ਕਿਉਂ ਬਾਈ, ਜੇ ਆਪਾਂ ਸਮਾਜ ਦੇ ਵਿੱਚ ਦੇਖੀਏ ਦਰਸ਼ਨ ਸਿੰਘ, ਤੇ ਧੀਆਂ ਪੁੱਤਰਾਂ ਦੇ ਵਿੱਚ ਯਾਰ ਕੋਈ ਫਰਕ ਨਹੀਂ।
ਹਾਂ ਜੀ।
ਹੁਣ ਕੁੜੀਆਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਸੇ ਮਰਜ਼ੀ ਖੇਤਰ 'ਚ ਦੇਖ ਲਓ।
ਮੈਂ ਅਖਬਾਰ ਪੜ੍ਹਿਆ।
ਹੈਂ।
ਕੁੜੀ ਕਹਿੰਦੇ ਜੱਜ ਲੱਗ ਗਈ, ਆਪਦੇ ਪਿੰਡ ਦਾ, ਘਰ ਦਾ ਨਾਂ ਉੱਚਾ ਕਰਿਆ ਗਾ।
ਤੂੰ ਜੱਜ ਦੀ ਗੱਲ ਕਰਦਾ ਹੈ।
ਹਾਂ, ਹਾਂ।
ਕੁੜੀਆਂ ਜਹਾਜ਼ ਚਲਾਉਂਦੀਆਂ
ਹਾਂ, ਕੁੜੀਆਂ ਜਹਾਜ਼ ਚਲਾ, ਕੁੜੀਆਂ ਹਰ ਖੇਤਰ 'ਚ, ਉਹ ਕਿਹੜਾ ਹੈ? ਖੇਡਾਂ 'ਚ ਦੇਖ ਲਓ, ਕਿਸੇ ਮਹਿਕਮੇ 'ਚ ਦੇਖ ਲਓ, ਚਾਹੇ ਪੁਲਿਸ ਅਫਸਰ ਨੇ, ਕੁਛ ਨੇ।
ਹਾਂ।
ਤੇ ਦੂਸਰੇ ਨੰਬਰ ਤੇ ਯਾਰ ਦਿਲੋਂ ਮੁਹੱਬਤ ਜਿਹੜੀ ਮਾਤਾ ਪਿਤਾ ਦਾ ਸਤਿਕਾਰ ਕਰਦੀਆਂ ਨੇ ਨਾ, ਉਹ ਮਰਦੇ ਦਮ ਤੱਕ ਕਰਦੀਆਂ।
ਇੱਥੇ ਇੱਕ ਗੱਲ ਯਾਦ ਆਈ ਆ ਮੇਰੇ।
ਹਾਂ।
ਸੁਣ, ਮਰਦੇ ਦਮ ਤੱਕ ਗੱਲ ਸੁਣ ਲੈ।
ਹਾਂ।
ਕੋਈ ਬੰਦਾ ਸੀਗਾ, ਉਹ ਨਾ ਮਤਲਬ ਚੱਲ ਵਸਿਆ। ਉਹਦੇ ਤਿੰਨ ਪੁੱਤਰ ਸੀਗੇ।
ਅੱਛਾ।
ਤੇ ਪਿਆਰ ਦੀ ਗੱਲ ਦੱਸਦਾ ਮੈਂ ਤੈਨੂੰ, ਕੁੜੀ ਪਿਆਰ ਕਿਵੇਂ ਕਰਦੀ ਐ ਪਿਓ ਨੂੰ।
ਹਾਂ।
ਤੇ ਤਿੰਨ ਪੁੱਤ ਸੀ ਉਹਦੇ।
ਹਾਂ।
ਤੇ ਉਹ ਜਦੋਂ ਬੰਦਾ ਚੱਲ ਵਸਿਆ, ਤਾਂ ਭਾਈ ਇੱਕ ਸ਼ਾਹੂਕਾਰ ਦੇ ਉਹਦੇ ਪੈਸੇ ਦੇਣੇ ਸੀਗੇ।
ਹਾਂ। ਅੱਛਾ।
ਸ਼ਾਹੂਕਾਰ ਨੇ ਉਹਨਾਂ ਦੇ ਪੈਸੇ ਦੇਣੇ ਸੀ। ਸ਼ਾਹੂਕਾਰ ਇਮਤਿਹਾਨ ਲੈਣ ਵਾਸਤੇ ਆ ਗਿਆ ਵੀ ਇਹਦਾ ਵਾਰਸ ਕੌਣ ਆ, ਅਸਲੀ ਦੇਖ ਤਾਂ ਲਈਏ।
ਠੀਕ ਹੈ।
ਕੀ ਹੋਇਆ?
ਵੀ ਜ਼ਿੰਮੇਵਾਰੀ ਧੀ ਪੁੱਤ ਕਿਹੜਾ ਸਮਝਦਾ ਹੈ?
ਹਾਂ, ਵੀ ਕੌਣ ਕਿਹੜਾ ਵੱਧ ਪਿਆਰ ਕਰਦਾ ਏਦਾਂ।
ਹਾਂ।
ਉਹਦੇ ਕੀ ਹਿਸਾਬ ਹੋਇਆ ਗੱਲ ਕਰਨ ਦੇ, ਪਰ ਜਦੋਂ ਉਹ ਸੇਠ ਆਇਆ, ਤਾਂ ਉਹ ਕਹਿਣ ਲੱਗਿਆ ਵੀ ਭਾਈ ਦੇਖੋ ਨਗਰ ਬੈਠਾ ਹੈ, ਭਾਈ ਮੈਂ ਕਹਿੰਦਾ ਇਸ ਬੰਦੇ ਤੋਂ 5 ਲੱਖ ਰੁਪਇਆ ਲੈਣਾ ਸੀਗਾ।
ਹਾਂ, ਹਾਂ, ਹਾਂ।
5 ਲੱਖ।
ਹਾਂ।
ਅੱਛਾ, ਤੇ ਭਾਈ ਇਹ 5 ਲੱਖ ਤੁਸੀਂ ਮੁੰਡਿਆਂ ਨੂੰ ਕਹਿਣਾ ਵੀ ਭਾਈ ਤੁਸੀਂ ਮੈਨੂੰ ਦੇ ਦਿਓ, ਤੇ ਲਾਸ਼ ਨੂੰ ਦਾ ਫੇਰ ਸੰਸਕਾਰ ਕਰਿਓ, ਕਹਿੰਦਾ ਲਾਸ਼ ਦਾ।
ਹਾਂ। ਹਾਂ, ਹਾਂ, ਵੀ ਮੈਂ ਨਹੀਂ
ਹਾਂ, ਵੀ ਨਹੀਂ, ਮੈਂ ਇਸ ਸੰਸਕਾਰ ਨਹੀਂ ਕਰਨ ਦਿੰਦਾ ਇਸ ਚੀਜ਼ ਨੂੰ।
ਲਾਸ਼ ਹੀ ਰੋਕ।
ਹਾਂ, ਲਾਸ਼ ਰੋਕਤੀ।
ਹਾਂ।
ਹਾਂ, ਕਹਿੰਦਾ ਸੰਸਕਾਰ ਮੈਂ ਫੇਰ ਕਰਨ ਦੇਊਂਗਾ।
ਹਾਂ।
ਤੇ ਉਹ ਭਾਈ ਮੁੰਡੇ ਅੰਦਰ ਵਗ ਗਏ ਤੇ ਸੁਰਬਲ ਸੁਰਬਲ ਜੀ ਕਰਨ ਲੱਗ ਗਏ।
ਹਾਂ।
ਕਹਿੰਦੇ ਵੀ ਯਾਰ 5 ਲੱਖ ਰੁਪਇਆ ਹੁਣ ਆਏਂ ਐਟ ਏ ਟਾਈਮ ਕਿਵੇਂ ਦਿੱਤਾ ਜਾਊ, ਕੀ ਗੱਲਬਾਤ ਕੋਈ ਜਾਣੀ ਕਿ ਹਾਂ ਨਾ ਕਰੀ ਨਹੀਂ, 1-2 ਮਿੰਟ ਅੰਦਰ ਹੀ ਵੜੇ ਰਹੇ।
ਹਾਂ ਨਾ ਨਾ ਕਰੀ।
ਫਿਰ ਮਾਂ ਦੀ ਸ਼ੇਰਨੀ ਉੱਠੀ ਧੀ।
ਧੀ ਉੱਠੀ।
ਹਾਂ।
ਹਾਂ।
ਕਹਿੰਦੀ ਮੇਰੇ ਪਿਤਾ ਦੀ ਲਾਸ਼ ਹੈ, ਸੰਸਕਾਰ ਹੋਊਗਾ, ਮੈਂ 5 ਲੱਖ ਦੇਊਂਗੀ, ਮੈਥੋਂ ਕਿਤੋਂ ਮਰਜ਼ੀ ਲਿਖਾ ਲਓ।
ਹਾਂ। ਹਾਂ। ਬਿਲਕੁਲ ਠੀਕ ਹੈ।
ਹਾਂ, ਮੈਂ ਲਿਖਣ ਨੂੰ ਤਿਆਰ ਹਾਂ।
ਵਾਹ।
ਮੈਂ ਖਾਲੀ ਕਾਗਜ਼ ਤੇ ਸਾਰਾ ਕੁਝ ਲਿਖਣ ਨੂੰ ਤਿਆਰ ਹਾਂ।
ਹਾਂ।
ਘਰ ਤੱਕ ਵੇਚ ਦੂੰ, ਮੈਂ 5 ਲੱਖ ਦੇਊਂਗੀ, ਸੰਸਕਾਰ ਮੈਂ ਕਰੂੰਗਾ।
ਫੇਰ ਧੀ ਦਾ ਦੇਣਾ ਕਿੱਥੇ?
ਧੀ ਦਾ ਕਿੱਥੇ ਦੇਣਾ ਦਿੱਤਾ ਜਾਂਦਾ?
ਹਾਂ, ਫਿਰ ਬਾਅਦ ਚ ਕੀ?
ਬਾਅਦ ਚ ਪਤਾ ਕੀ ਹੋਇਆ ਫਿਰ?
ਹਾਂ।
ਫੇਰ ਸੇਠ ਬੋਲਦਾ, ਕਹਿੰਦਾ ਯਾਰ ਆਹ ਉਹ ਵਾਰਸ, ਆਹ ਵਾਰਸ ਹੈ ਇਹਦੀ।
ਹਾਂ। ਤੁਸੀਂ ਇੱਕ ਪੁੱਤ ਕਹਾਉਂਦੇ ਵਾਰਸ।
ਇੱਕ ਪੁੱਤ, ਹਾਂ, ਤਿੰਨ ਪੁੱਤ ਅੰਦਰ ਵੜ ਗਏ ਯਾਰ।
ਇਹ ਪੁੱਤ ਕਹਾਈ ਜਾਂਦੇ।
ਹਾਂ, ਤਿੰਨ ਪੁੱਤ ਅੰਦਰ ਵੜ ਗਏ। ਆਹਾ ਕਹਿੰਦਾ ਆਹ ਵਾਰਸ ਹੈ ਇਹਦੀ।
ਹਾਂ, ਹਾਂ।
ਹੁਣ ਸੰਗਤੇ ਸਾਰੀ ਸੁਣ ਲਓ।
ਹਾਂ।
ਮੈਂ ਇਹਦੇ 5 ਲੱਖ, ਮਤਲਬ ਇਹ ਤੋਂ ਲੈਣਾ ਨਹੀਂ ਸੀਗਾ।
ਹਾਂ।
ਮੈਂ ਇਹਦਾ 5 ਲੱਖ ਦੇਣਾ ਸੀਗਾ।
ਇਹ ਅਮਾਨਤ ਵੀ ਮੇਰੇ ਕੋਲ ਪਈ ਹੈ।
ਅਮਾਨਤ, ਹਾਂ, ਵੀ ਮੈਂ 5 ਲੱਖ ਇਹਦਾ ਦੇਣਾ ਸੀਗਾ।
ਵਾਹ।
ਭਾਈ ਮੈਂ ਉਹ ਆਹ ਕੁੜੀ ਨੂੰ ਦਿੱਤਾ 5 ਲੱਖ।
ਕੁੜੀ, ਵਾਹ।
ਇੱਥੇ ਤੱਕ ਨੇ ਕੁੜੀਆਂ।
ਇਹ ਹੁੰਦੀਆਂ ਨੇ ਪੰਜਾਬ ਦੀਆਂ ਧੀਆਂ।
ਹਾਂ, ਇਹ ਸ਼ੇਰਨੀਆਂ ਐ ਕੁੜੀਆਂ ਹੁੰਦੀਆਂ ਨੇ ਇੱਥੇ ਤੱਕ।
ਜੀ, ਜੀ।
ਇਹਨਾਂ ਦਾ ਦੇਣ ਕੌਣ ਦੇ ਸਕਦਾ ਯਾਰ?
ਨਹੀਂ ਦੇ ਸਕਦਾ।
ਤਾਂ ਹੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕੀ ਲਿਖਿਆ, ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਸ ਜੰਮੈ ਰਾਜਾਨ। ਹੈਂ? ਵਾਹ ਜੀ।